ਹਾਂਜੀ, Radio Sur Sangam ਦੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ ਜੀ। ਤੇ ਅੱਜ ਜਿਹੜਾ ਇਹ ਪ- ਆਪਣਾ calgary ਦੇ ਵਿੱਚ ਬਲੱਡ ਡੋਨੇਸ਼ਨ ਕਲੀਨਿਕ ਜਿਹੜੀ ਸੀਗੀ ਜੀ, ਆਪਣੇ Sikh ਨੇਸ਼ਨ ਬਲੱਡ ਡੋਨੇਸ਼ਨ ਵੱਲੋਂ ਲਾਈਫ ਸੇਵਿੰਗ ਡਰਾਈਵ ਜੋ ਚੱਲ ਰਹੀ ਹੈ ਜੀ, ਅ, ਹਰ ਸਾਲ ਦੀ ਤਰ੍ਹਾਂ ਸਤਾਈਵਾਂ ਸਾਲ ਸੀਗਾ, ਜਿਹਦੇ ਵਿੱਚ ਇਹ ਅੱਜ ਰਾਇਲ ਹੋਟਲ ਇਨ ਦੇ ਵਿੱਚ ਕੈਨੇਡੀਅਨ ਬਲੱਡ ਸਰਵਿਸ ਵੱਲੋਂ ਇਹ ਆਯੋਜਿਤ ਕੀਤਾ ਗਿਆ ਸੀਗਾ ਤੇ ਜਿਸ ਦੇ ਵਿੱਚ ਕਮਿਊਨਿਟੀ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਤੇ ਜੋ ਵੀ ਈਵਨ ਕੈਨੇਡੀਅਨ ਬਲੱਡ ਸਰਵਿਸ ਦੇ ਟਾਰਗੇਟ ਹੈਗੇ, ਉਹਨਾਂ ਨਾਲੋਂ ਵੀ ਜਿਹੜੀ ਡੋਨੇਸ਼ਨਸ ਹੈ ਜੀ, ਡੋਨਰਸ ਹੈ, ਉਹ ਕਾਫੀ ਭਰਵੀਂ ਜ਼ਿਆਦਾ ਗਿਣਤੀ ਦੇ ਵਿੱਚ ਹਾਜ਼ਰ ਹੋਏ। ਸੋ ਇਹ ਇੱਕ ਬਹੁਤ ਹੀ ਹੀ ਕਾਮਯਾਬ ਜਿਹੜੀ ਕਲੀਨਿਕ ਹੈ ਜੀ, ਇਹ ਬਲੱਡ ਡੋਨੇਸ਼ਨ, ਇਹ ਅੱਜ ਅੰਤ ਵਿੱਚ ਨੇ- ਨੇ- ਹੋ ਨਿਬੜੀ ਹੈ ਜੀ।
ਹਾਂਜੀ, ਅ, ਬਿਲਕੁਲ। ਜਿਹੜਾ ਅੱਜ ਦਾ ਜਿਹੜਾ ਇਹ ਕਲੀਨਿਕ ਸੀ, ਜਿਸ ਨੂੰ ਕਿਉਂਕਿ ਕੈਨੇਡੀਅਨ ਬਲੱਡ ਸਰਵਿਸ ਦੀ ਟਰਮੀਨੋਲੋਜੀ, ਜਿਸ ਨੂੰ ਮੋਬਾਈਲ ਕਲੀਨਿਕ ਕਹਿੰਦੇ ਆ ਤੇ ਜਿਸ ਦੇ ਵਿੱਚ ਇਨ ਕੋਲੈਬੋਰੇਸ਼ਨ ਵਿਦ Sikh ਨੇਸ਼ਨ ਹੁੰਦਾ ਹੈ calgary ਦੇ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਦੱਸਿਆ, ਰਾਇਲ ਹੋਟਲ ਦੇ ਵਿੱਚ ਅੱਜ ਦਾ ਜਿਹੜਾ ਕੈਂਪ ਸੀ, ਉਸ ਦੇ ਵਿੱਚ ਜਿਹੜੀ ਡੋਨੇਸ਼ਨ ਸੀ ਇੱਕ ਸੌ ਪੱਚੀ ਤੋਂ ਉੱਪਰ ਸੀ ਤੇ ਰਜਿਸਟ੍ਰੇਸ਼ਨ ਇਸ ਤੋਂ ਜ਼ਿਆਦਾ ਸੀ, ਯਾਨੀ ਕਿ ਉਹਨਾਂ ਦੀ ਵੀ ਜਿਹੜਾ ਟਾਰਗੇਟ ਹੈ ਉਸ ਤੋਂ ਬਹੁਤ ਉੱਪਰ ਸੀ। ਤੇ ਕਿਉਂਕਿ ਇਹ ਜਿਸ ਤਰ੍ਹਾਂ ਕਿ ਆਪਾਂ ਅ, ਨਵੰਬਰ ਉੱਨੀ ਸੌ ਚੁਰਾਸੀ ਦੇ ਜਿਹੜੇ ਮ, sikh ਜੈਨੋਸਾਈਡ ਦੇ ਵਿਕਟਮਸ ਨੇ, ਉਹਨਾਂ ਨੂੰ ਡੈਡੀਕੇਟ ਕੀਤਾ ਜਾਂਦਾ ਹੈ। ਇਸ ਕਰਕੇ ਸੰਗਤਾਂ ਨੇ ਬਹੁਤ ਭਰਪੂਰ ਜਿਹੜਾ ਅ, ਹੁੰਗਾਰਾ ਭਰਿਆ, ਇਹਦੇ ਵਿੱਚ ਆ ਕੇ ਹਾਜ਼ਰੀ ਭਰੀ ਆ। ਹੋਰ ਵੀ ਜਿਹੜੇ ਸਪੋਰਟਰਸ ਆਏ ਨੇ ਤੇ ਅਸੀਂ ਸਿੱਖ ਨੇਸ਼ਨ ਦੀ ਜਿਹੜੇ ਇਸ ਆਰਗੇਨਾਈਜੇਸ਼ਨ ਜਿਹੜੀ ਟੀਮ ਆ, ਉਸ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜਾ ਅਗਲਾ ਸਾਡਾ ਪੰਦਰਾਂ ਨਵੰਬਰ ਨੂੰ ਜਿਹੜਾ ਕੈਂਪ ਸਾਡਾ ਹੋ ਰਿਹਾ, ਮੇਰੇ ਖਿਆਲ 'ਚ ਵੀਰ ਜੀ ਉਸ ਤੇ ਜਿਹੜਾ ਅ, ਬਹੁਤ ਵਧੀਆ ਜਾਣਕਾਰੀ ਜਿਹੜੀ ਦੇਣਗੇ।
ਹਾਂਜੀ, ਅਹ ਜਿਹੜਾ ਜੀ ਇਸ ਤੋਂ ਬਾਅਦ ਅਗਲਾ ਕੈਂਪ ਹੈਗਾ ਵਾ ਅਹ ਸਿੱਖ ਨੇਸ਼ਨ ਬਲੱਡ ਡੋਨੇਸ਼ਨ ਵੱਲੋਂ, ਉਹ ਪੰਦਰਾਂ ਅਗਸਤ ਨੂੰ ਦਿਨ ਸੈਚਰਡੇ ਇੱਦਾਂ ਹੀ ਸਵੇਰੇ ਨੌਂ ਵਜੇ ਸ਼ੁਰੂ ਹੋਊਗਾ ਜੀ ਔਰ ਜਿਹੜੀ ਉਹ ਤਿੰਨ ਵਜੇ ਤੱਕ ਹੈ। ਉਹਦੇ ਵਿੱਚ ਜਿਹੜੀ ਕਾਫੀ ਹੀ ਅਪਾਇੰਟਮੈਂਟਸ ਹੈਗੀਆਂ ਵਾ, ਉਹ ਅਹ ਕਾਫੀ ਹੋ ਵੀ ਚੁੱਕੀਆਂ ਵਾ ਔਰ ਕਾਫੀ ਹਜੇ ਉਹਦੇ ਵਿੱਚ ਜਿਹੜੀਆਂ ਪੈਂਡਿੰਗ ਹੈਗੀਆਂ ਜਿਹੜੀਆਂ। ਸੋ ਜਿਹੜੇ ਸਾਡੇ ਲਿਸਨਰ ਹੈ ਜੀ, ਉਹ ਸਾਨੂੰ ਕਾਲਸ ਕਰ ਸਕਦੇ ਆ ਅ, ਤਾਂ ਕਿ ਆਪਣੀਆਂ ਜਿਹੜੀਆਂ ਅਪਾਇੰਟਮੈਂਟਸ ਆ ਬੁੱਕ ਕਰਾ ਸਕਣ। ਅ, ਜਿੱਦਾਂ ਕਿ ਅੱਜ ਵੈਸੇ ਅ, ਵਾਕਿਆ ਹੀ ਪਿਛਲੇ ਕੁਝ ਸਮੇਂ ਤੋਂ ਜਦੋਂ ਵੀ ਇਹ ਕੈਂਪ ਲੱਗਦੇ ਆ, ਇਹਨਾਂ ਦੇ ਵਿੱਚ ਜਿਹੜਾ ਹੰਗਾਰਾ ਹੈਗਾ ਉਹ ਇੱਕ ਬਹੁਤ ਹੀ ਹੀ ਮਤਲਬ ਕਿ ਵਰਣਨਯੋਗ ਹੈ ਵੀ ਜਿਹਦੇ ਵਿੱਚ ਅ, ਸ- ਜਦੋਂ ਸਿੱਖ ਨੇਸ਼ਨ ਵੱਲੋਂ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਦਿੱਲੀ ਤੇ ਹੋਰ ਸ਼ਹਿਰਾਂ ਦੇ ਵਿੱਚ ਨਸਲਕੁਸ਼ੀ ਹੋਈ ਸੀ ਔਰ ਅ, ਉਹਦੇ ਵਿੱਚ ਔਰਤਾਂ ਦੇ ਰੇਪ ਹੋਏ, ਵਪਾਰ ਜਿਹੜੇ ਸੀ ਉਹਨਾਂ ਨੂੰ ਅੱਗਾਂ ਲਾਈਆਂ ਗਈਆਂ ਸਿੱਖਾਂ ਦੇ ਨੂੰ। ਇਹ ਗਿਣੀ ਮਿਣੀ ਸਾਜ਼ਿਸ਼ ਸੀਗੀ ਜਿਹੜੀ ਕਿ ਉਸ ਸਮੇਂ ਦੀ ਜੋ ਸਰਕਾਰ ਨੇ ਯੋਜਨਾਬੱਧ ਢੰਗ ਨਾਲ ਕੀਤੀ ਸੀ ਔਰ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਔਰ ਇਹ ਜਿਹੜੇ ਕੈਂਪ ਹੈਗੇ ਜੀ, ਇਹ ਉਹਨਾਂ ਨੂੰ ਸਮਰਪਿਤ ਹੈਗੇ ਆ। ਐਟ ਲੀਸਟ ਜਿਹੜਾ ਖੂਨ ਸੜਕਾਂ 'ਤੇ ਡੋਲ੍ਹਿਆ ਗਿਆ ਸੀਗਾ, ਉਹ ਸੜਕਾਂ 'ਤੇ ਡੋਲ੍ਹਣ ਦੀ ਥਾਂ 'ਤੇ ਉਹਦੇ ਨਾਲ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਵਾ, ਜਿਹੜੀ ਕਿ ਸਿੱਖ ਧਰਮ ਦੀ ਗੱਲ ਹੈ। We believe in giving life, not taking life. ਔਰ ਇਹ ਜਿਹੜਾ ਇੱਕ ਇਨਸਾਨੀਅਤ ਨੂੰ ਇੱਕ ਕਾਈਂਡ ਆਫ ਇਹ ਸਾਰੇ ਕੈਂਪ ਸਮਰਪਿਤ ਹੈ ਜੀ। ਇਨਸਾਨੀ ਨਾਤੇ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਜੋ ਬੇਗੁਨਾਹ ਇਨਸਾਨ ਆ, ਉਹਨਾਂ ਨੂੰ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਓ ਨਾ ਹੋਵੇ।
ਜਿਸ ਤਰ੍ਹਾਂ ਕਿ ਭਾਜੀ ਨੇ ਦੱਸਿਆ, ਔਰ ਖਾਸ ਤੌਰ ਤੇ ਇੱਕ ਜਿਹੜਾ ਸਲੋਗਨ ਬਣ ਜਾਂਦਾ ਹੈ ਆਮ ਤੌਰ ਤੇ, ਖੂਨਦਾਨ ਜੀਵਨ ਦਾਨ, ਇਹ ਇੱਕ ਬਹੁਤ ਵੱਡਾ ਮਤਲਬ ਜਿਹੜਾ ਇਨਸਾਨੀਅਤ ਦੇ ਪ੍ਰਤੀ ਇੱਕ ਬਹੁਤ ਵੱਡਾ ਇੱਕ ਉਪਕਾਰ ਹੁੰਦਾ ਹੈ।
ਸੋ ਮੋਮਬੱਤੀ ਤੋਂ ਮੋਮਬੱਤੀ ਜਗਾਉਣ ਵਾਲੀ ਗੱਲ ਹੈ ਜੀ। ਸੋ ਮੈਂ ਕਿਹਾ ਜਦੋਂ ਅਸੀਂ ਦੁਨੀਆ ਦੇ ਵਿੱਚ ਹੋਰ ਦਾਨ ਕਰਦੇ ਹਾਂ ਅਤੇ ਅਸੀਂ ਉਹਨਾਂ ਦਾਨਾਂ ਨੂੰ ਬਹੁਤ ਤਰਜੀਹ ਦਿੰਦੇ ਹਾਂ, ਜਿੱਦਾਂ ਕਿ ਕਿਸੇ ਨੂੰ ਲੰਗਰ ਦਾਨ ਲਾ ਤੇ ਜਾਂ ਹੋਰ ਦਾਨ ਲਾ ਤੇ, ਕਿਸੇ ਦੀ ਆਰਥਿਕ ਤੌਰ 'ਤੇ ਮਦਦ ਕਰ ਦਿੱਤੀ। ਪਰ ਜਿਹੜਾ ਇਹ ਖੂਨਦਾਨ ਦੀ ਗੱਲ ਹੈ ਜੀ, ਇਹ ਆ ਮੋਮਬੱਤੀ ਤੋਂ ਮੋਮਬੱਤੀ ਜਗਾਉਣ ਵਾਲੀ ਗੱਲ ਹੈ। ਔਰ ਇੱਕ ਜਿਹੜੀ ਮੋਮਬੱਤੀ ਆ, ਉਹ ਆਪ ਵੀ ਜਗਦੀ ਰਹਿੰਦੀ ਆ, ਉਹ ਦੂਜੇ ਨੂੰ ਵੀ ਦੂਜੀ ਵੀ ਨੂੰ ਵੀ ਰੋਸ਼ਨਾਈ ਕਰ ਦਿੰਦੀ ਆ। ਸੋ ਸਾਡੀ ਸਾਰਿਆਂ ਨੂੰ ਫਿਰ ਇਹ ਬਹੁਤ ਬੇਨਤੀ ਹੈ ਜੀ, ਪਲੀਜ਼ ਇਹਨਾਂ ਕੈਂਪਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਤਾਂ ਕਿ ਇਹ ਇੱਕ ਸਮੁੱਚੀ ਮਨੁੱਖਤਾ ਵਾਸਤੇ ਆ। ਇਹਦੇ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਤਾਂ ਮਤਲਬ ਕਿ ਧਰਮ ਨਹੀਂ, ਕੋਈ ਰੰਗ ਨਹੀਂ, ਕਿਉਂਕਿ ਜਿਹੜਾ ਖੂਨ ਹੈ ਜੀ, ਇਹ ਕਿਸੇ ਨੂੰ ਵੀ ਲੱਗਣਾ, ਕਿਹਨੂੰ ਜਾ ਕੇ ਲੱਗਣਾ, ਇਹਦੇ ਬਾਰੇ ਕਿਸੇ ਨੂੰ ਕੁਛ ਨਹੀਂ ਪਤਾ। ਸੋ ਜਿੰਨਾ ਔਰ ਅਸੀਂ ਦੇ ਵੀ ਉਦੋਂ ਹੀ ਸਕਦੇ ਹਾਂ ਜਦੋਂ ਅਸੀਂ ਹੈਲਦੀ ਹਾਂ ਜੀ। ਸੋ ਜਿਹੜੇ ਸਾਡੇ ਨੌਜਵਾਨ ਵੀਰ ਹੈਲਦੀ ਹੈਗੇ ਆ ਔਰ ਐਲੀਜੀਬਲ ਡੋਨਰਸ ਹੈਗੇ ਆ, ਉਹਨਾਂ ਨੂੰ ਜ਼ਰੂਰ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਸ਼ਾਮਲ ਹੋਣ ਦੀ ਲੋੜ ਆ। ਔਰ ਆਉਂਦੇ ਕੈਂਪ ਦੇ ਵਿੱਚ ਉਹ ਸਾਨੂੰ ਕਾਲਸ ਕਰ ਸਕਦੇ ਆ ਜੀ। ਕੁਛ ਸਾਡੇ ਕੋਲ ਨੰਬਰ ਹੈਗੇ ਆ, four o three six one seven nine zero four five bill ਕਾਲੋਂ ਆ ਜੀ, ਅਤੇ ਪਿਆਸਾ ਜੀ ਹੈ ਜੀ।
ਮੇਰਾ ਨੰਬਰ ਹੈ ਜੀ four zero three three nine zero five five eight five, ਤਿੰਨ ਸੌ ਨੱਬੇ ਪਚਵੰਜਾ ਪਚਾਸੀ।
ਹਾਂਜੀ
ਅਤੇ ਹੋਰ ਨੰਬਰ ਵੀ ਸਾਡੇ ਕੋਲ ਹੈਗੇ ਆ ਜਿਹੜੇ ਕਿ ਫਲਾਇਰ ਦੇ ਵਿੱਚ ਹੈਗੇ ਆ।
ਹਾਂਜੀ, ਮਨਜੀਤ ਸਿੰਘ ਹੈਗੇ ਜੀ ਸੂਰੀ, ਉਹਨਾਂ ਦਾ ਜੀ ਚਾਰ ਸੌ ਤਿੰਨ ਛੇ ਸੌ ਪੰਜ ਛਿਆਹਠ ਸੌ ਚਾਰ।
ਮੇਰੇ ਖਿਆਲ ਮਨਜੀਤ ਸਿੰਘ ਦਾ, ਹਾਂਜੀ,
ਅਤੇ ਤਰਸੇਮ ਪ੍ਰਹਾਰ ਹੈਗੇ ਜੀ ਚਾਰ ਸੌ ਤਿੰਨ ਸੱਤ ਸੌ ਇੱਕ ਤੇਰ੍ਹਾਂ ਸੌ ਅੱਠ। ਅਤੇ ਹਰਚਰਨ ਪ੍ਰਹਾਰ ਜਿਨ੍ਹਾਂ ਦਾ ਕਿ ਫੋਰ ਓ ਥ੍ਰੀ ਚਾਰ ਸੌ ਤਿੰਨ ਛੇ ਸੌ ਇਕਿਆਸੀ ਛਿਆਸੀ ਉਣਾਨਵੇਂ।
ਛਿਆਸੀ ਉਣਾਨਵੇਂ।
ਸੋ ਇਹਨਾਂ ਵਿੱਚੋਂ ਕਿਸੇ ਫੋਨ 'ਤੇ ਵੀ ਜਾਂ ਸੁਰ ਸੰਗਮ ਤੋਂ ਵੀ, ਜੇ ਨਹੀਂ ਫੋਨ ਕਿਤੇ ਨੋਟ ਦਾ, ਸੁਰ ਸੰਗਮ ਵਾਲਾ ਤੋਂ ਫੋਨ ਲਿਆ ਜਾ ਸਕਦਾ ਉੱਥੇ ਰਿਸੈਪਸ਼ਨ ਤੋਂ, ਅਤੇ ਸਾਨੂੰ ਕਾਲ ਕਰ ਸਕਦੇ ਆ ਜੀ। Thank you ਜੀ।
ਬਹੁਤ ਬਹੁਤ ਧੰਨਵਾਦ ਜੀ।